ਗੰਦੇ ਮੰਦੇ ਗੀਤ ਚਲਾ ਕਰਕੇ ਜਿਹੜਾ ਨੱਚਣਾ, ਭੰਗੜੇ ਪਾਉਣਾ, ਗਿੱਧਾ ਪਾਉਣਾ, ਤੇ ਇਹ ਸਾਡਾ ਸੱਭਿਆਚਾਰ ਨਹੀਂ ਹੈ। ਸਾਡਾ ਸੱਭਿਆਚਾਰ ਤਾਂ ਖੰਡੇ ਦੀ ਧਾਰ ਤੇ ਨੱਚਣਾ ਹੈ। ਸਾਡਾ ਸੱਭਿਆਚਾਰ ਤਾਂ ਸ਼ਹੀਦਾਂ ਦੀਆਂ ਵਾਰਾਂ ਗਾਉਣਾ ਹੈ। ਸਾਡਾ ਸੱਭਿਆਚਾਰ ਤਾਂ ਜੋ ਗੁਰੂ ਸਾਹਿਬ ਜੀ ਨੇ ਸਾਨੂੰ ਵਿੱਦਿਆ ਬਖਸ਼ਿਸ਼ ਕੀਤੀ ਹੈ, ਸ਼ਸਤਰ ਵਿੱਦਿਆ, ਉਸ ਦਾ ਅਭਿਆਸ ਕਰਨਾ, ਇਹ ਸਾਡਾ ਸੱਭਿਆਚਾਰ ਹੈ। ਕਈ ਲੋਕ ਇਸ ਪੰਕਤੀ ਨੂੰ ਆਧਾਰ ਬਣਾ ਕੇ ਇਹ ਆਪਣੀ ਵਾਸ਼ਨਾ ਪੂਰੀ ਕਰ ਲੈਂਦੇ, ਕਹਿੰਦੇ ਜੀ ਗੁਰਬਾਣੀ 'ਚ ਲਿਖਿਆ ਤਾਂ ਹੈ ਨੱਚਣ ਕੁੱਦਣ ਮਨ ਕਾ ਚਾਉ, ਤੇ ਨਾਲੇ ਮਹਾਰਾਜ ਜੀ ਦਾ ਬਚਨ ਪੜ੍ਹ ਵੀ ਰਹੇ ਆ ਤੇ ਸਮਝ ਫੇਰ ਵੀ ਨਹੀਂ ਹੈ। ਸਤਿਗੁਰੂ ਜੀ ਨੇ ਇਸ ਵਿੱਚ ਨੱਚਣ ਟੱਪਣ ਦਾ ਜਾਂ ਗਿੱਧਾ ਭੰਗੜਾ ਪਾਉਣ ਦੀ ਤਾਂ ਆਗਿਆ ਕੀਤੀ ਨਹੀਂ। ਮਹਾਰਾਜ ਕਹਿੰਦੇ ਨੱਚਣ ਕੁੱਦਣ ਮਨ ਕਾ ਚਾਉ, ਇਹ ਮਨ ਦਾ ਹੀ ਚਾਅ ਹੈ, ਗੁਰੂ ਦਾ ਚਾਅ ਨਹੀਂ ਹੈ। ਜਿਹੜਾ ਨੱਚਣਾ ਟੱਪਣਾ ਹੈ, ਨੱਚਣਾ ਟੱਪਣਾ ਹੈ, ਇਹ ਤਾਂ ਮਨ ਦੇ ਚਾਅ ਹਨ। ਜੇ ਮਨ ਦੇ ਚਾਅ ਪੂਰੇ ਕਰੀ ਜਾਈਏ, ਸਗੋਂ ਮਨ ਚੰਚਲ ਹੋਈ ਜਾਂਦਾ, ਮਨ ਓਨਾ ਹੀ ਚੰਚਲ ਹੋਵੇਗਾ, ਭਗਤੀ ਵਿੱਚ ਇਸ ਦਾ ਚਿੱਤ ਨਹੀਂ ਜੁੜੇਗਾ।